ਲੋ ਵੀ ਮਿੱਤਰੋ, ਅੱਜ ਆ ਗਏ ਪਿੰਡ ਕੁਲਾਰਾਂ। ਕੁਲਾਰਾਂ ਕਿੱਥੇ? ਹਵੇਲੀ 'ਚ। ਕਿਹਦੀ ਹਵੇਲੀ 'ਚ? ਤੇ ਬਾਈ ਰਿੰਕੂ ਦੀ ਹਵੇਲੀ 'ਚ। ਤੇ ਬਾਈ ਦਾ ਇੱਕ ਨਾਮ ਬਣ ਗਿਆ, ਇੱਕ ਬਾਈ ਦੀ ਹਵੇਲੀ ਦਾ ਨਾਮ ਵੀ ਬਣ ਗਿਆ, ਇੱਕ ਟਰੈਕਟਰਾਂ 'ਚ ਵੀ ਨਾਮ ਬਣ ਗਿਆ। ਬਾਈ ਉਹ ਟਰੈਕਟਰ ਲੱਭ ਕੇ ਲਿਆਉਂਦਾ ਜਿਹੜਾ ਅੱਜ ਕੱਲ ਬਹੁਤ ਘੱਟ ਦੇਖੇ ਨੇ। ਠੀਕ ਹੈ, ਤੇ ਆਪਾਂ ਮਿਲਦੇ ਹਾਂ ਬਾਈ ਰਿੰਕੂ ਨੂੰ। ਕੀ ਹਾਲ ਆ ਬਾਈ?
ਕੀ ਹਾਲ ਆ ਧਰਮੇ?
ਵਧੀਆ। ਤੇ ਮੈਂ ਕਿਹਾ ਵੀ ਟਰੈਕਟਰ ਤੂੰ ਉਹ ਲੱਭ ਕੇ ਲਿਆਉਣਾ ਜਿਹੜੇ ਪੰਜਾਬ ਦੇ ਵਿੱਚ ਬਹੁਤ ਘੱਟ ਹੁੰਦੇ ਨੇ, ਹੈਨਾ?
ਹੋ ਠੀਕ ਹੈ। ਸਹੀ ਗੱਲ ਹੈ, ਸਹੀ ਗੱਲ ਹੈ।
ਤੇ ਆਪਾਂ ਫਿਰ ਕਿਹੜੇ ਤੋਂ ਸ਼ੁਰੂ ਕਰੀਏ?
ਉਧਰੋਂ ਹੀ ਕਰ ਲਾ।
ਕਿੱਧਰੋਂ? ਇਧਰੋਂ।
ਹਾਂ,
ਇਹ ਆ ਗਿਆ ਬਾਈ ਸੱਠ ਪੈਂਹਠ, ਸੱਠ ਪਚਵੰਜਾ ਤਾਂ ਬਹੁਤ ਦੇਖੇ ਨੇ, ਸੱਠ ਸੱਠ ਵੀ ਦੇਖੇ ਨੇ, ਸੱਠ ਪੈਂਹਠ ਲਿਆਂਦਾ।
ਸੱਠ ਪੈਂਹਠ। ਹੂੰ ਹੂੰ ਹਾਂਜੀ ਹਾਂ।
ਕਿੰਨਾ ਮਾਡਲ ਆ?
ਇਹ ਦੋ ਹਜ਼ਾਰ ਤੇਰਾਂ ਮਾਡਲ ਆ, ਪਹਿਲੀ ਪਾਰਟੀ ਦਾ, ਬਠਿੰਡਾ ਨੰਬਰ ਆ ਇਹ ਵੀ।
ਬਠਿੰਡਾ ਨੰਬਰ ਆ, ਫਸਟ ਪਾਰਟੀ ਦਾ,
ਤੇ ਚਾਰੇ ਟਾਇਰ ਨਵੇਂ ਆਪਾਂ ਨੇ ਪਾਏ ਨੇ ਇਹਦੇ। ਇਹ ਚੱਲਿਆ ਹਜ਼ਾਰ ਘੰਟਾ ਹੋਇਆ, ਆਪਾਂ ਉੱਨੀ ਇੱਕੀ ਮੰਨ ਕੇ ਚੱਲ ਇਹਦੇ ਉੱਤੇ ਕਲੀਅਰ ਜੀ ਮਰਵਾਈ ਹੋਈ ਆ।
ਕੰਡੀਸ਼ਨ ਪੱਖੋਂ ਠੀਕ ਹੈ।
ਤੇ ਉਹ ਆਪਾਂ ਤਸੱਲੀ ਨਾਲ ਦੇ ਦਾਂਗੇ ਵੀ ਰਹਿਣਾ ਦਾ ਟਰੈਕਟਰ, ਇਹ ਕਹਿ ਕੇ ਦੇ ਸਕਦੇ ਚਲਾ ਕੇ, ਜਿਹਨੂੰ ਲੈਣਾ ਉਹਨੂੰ ਵੈਸੇ ਪਤਾ ਹੀ ਹੈ ਇਹਦੇ ਬਾਰੇ, ਤਾਂ ਦੱਸਣ ਦੀ ਵੀ ਲੋੜ ਨਹੀਂ ਹੈਗੀ।
ਤੇ ਜੇ ਹੁਣ ਆਪਾਂ ਇਹਦੀ ਰੇਟ ਤੇ ਆਈਏ,
ਰੇਟ ਇਹਦਾ ਸਵਾ ਪੰਜ ਲੱਖ ਕਹਿੰਦੇ ਆ, ਬਾਕੀ ਕਰ ਲਾਂਗੇ ਮੌਕੇ ਤੇ ਮਾੜਾ ਮੋਟਾ।
ਮੈਂ ਕਿਹਾ ਮੌਕਾ ਤੇ ਇਕੱਲੇ ਆਪਾਂ ਇਹ ਟਰੈਕਟਰ ਦਾ ਰੇਟ ਦੱਸਾਂਗੇ, ਹਨਾ?
ਹਾਂ ਹਾਂ, ਹੋਰ ਰੇਟ ਨਹੀਂ ਦੱਸਦੇ ਆਪਾਂ ਨਾ।
ਹੋਰ ਆਪਾਂ ਰੇਟ ਨਹੀਂ ਦੱਸਦੇ, ਬਾਕੀ ਬਾਈ ਨੂੰ ਫੋਨ ਲਾ ਲਿਓ, ਠੀਕ ਹੈ, ਜਿਨ੍ਹਾਂ ਨੇ ਕੋਈ ਵੀ ਟਰੈਕਟਰ ਆਹ ਤਰਵੰਜਾ ਦਸ ਬਾਈ ਇਹਦਾ ਵੇਚ ਗਿਆ।
ਹਾਂ, ਇਹ ਬਾਈ ਨੂੰ ਵੇਚਿਆ ਹੈ ਤਾਂ। ਹਾਂ ਹਾਂ, ਵੇਚਿਆ ਹੈ।
ਤੇ ਇੱਧਰ ਆ ਗਿਆ ਉਨਾਹਠ ਗਿਆਰਾਂ, ਇਹ ਕਿੰਨਾ ਮਾਡਲ ਹੈ?
ਹਾਂਜੀ, ਇਹ ਦੋ ਹਜ਼ਾਰ ਪੂਰਾ ਦੋ ਹਜ਼ਾਰ ਮਾਡਲ ਆ ਤੇ ਆਨਲਾਈਨ ਪਲੇਟਾਂ ਪਲੂਟਾਂ ਕਾਗਜ਼ ਪੱਤਰਾਂ ਦਾ ਪੂਰਾ ਸਹੀ ਹੈ, ਆਪਾਂ ਨੇ ਤਿਆਰ ਕਰਾਇਆ ਸੀ ਇਹ।
ਇਹ ਤਿਆਰ ਤੂੰ ਆਪ ਕਰ, ਕੋੜਾ ਬੰਪਰ ਲਵਾਤਾ, ਇਹ ਤੇ ਪੇਂਟ ਕਿਹੜਾ ਕਰਵਾਤਾ ਫਿਰ?
ਹਾਂ ਹਾਂ, ਇਹ ਡੂਗੇ ਦਾ ਪੇਂਟ ਹੋਇਆ ਫੁੱਲ ਵਧੀਆ ਆਪਦੀ ਜਾਂਚ, ਜਿੰਨਾ ਕਿ ਚਲੋ ਆਪਾਂ ਨੂੰ ਨੌਲੇਜ ਆ ਹਨਾ, ਜਿੰਨਾ ਕੁ ਉਹਨਾਂ ਅਸੀਂ ਆਪਦੇ ਆਪ ਨੂੰ ਵਧੀਆ ਕਰਾਇਆ ਵੀ।
ਇਹ ਪਾਵਰ ਵੀ ਕਰਾਤਾ,
ਹਾਂ, ਪਾਵਰ ਕਰਾਇਆ, ਡੀ ਆਈ ਕਰਾਇਆ ਪੈਂਹਠ ਐਚ ਪੀ ਦਾ।
ਪੈਂਟ ਪਾਵਰ ਦਾ, ਠੀਕ ਆ।
ਤੇ ਵੀ ਵੈਸੇ ਜਿੰਨੀ ਕਹਿ ਰਹੇ ਤਾਂ ਹਨਾ, ਆਪਾਂ ਕਹਦੇ ਆਪਾਂ ਨੂੰ ਜਿੰਨਾ ਕੁ ਪਤਾ ਸੀ ਉਹਨਾਂ ਕੁ ਆਪਾਂ ਨੇ ਵਧੀਆ ਕਰਾਇਆ ਕਹਿਣ ਤੋਂ ਭਾਵ ਆ।
ਸਿਸ ਠੀਕ ਆ, ਸਿਸਟਮ ਵਗੈਰਾ ਵੀ ਲਵਾਤਾ, ਕਨੋਪੀ ਵੀ ਲਵਾਤੀ, ਠੀਕ ਆ।
ਹਾਂ ਹਾਂ ਹਾਂ, ਕਨੋਪੀ ਵੀ ਲਵਾਤੀ।
ਤੇ ਜਿਹੜੇ ਹੁਣ ਬਹੁਤ ਘੱਟ ਮਿਲਦੇ ਨੇ ਚੁਰੰਜਾ ਦਸ, ਇਹ ਬਾਈ ਪਹਿਲਾਂ ਬੰਦ ਕਦੋਂ ਹੋਏ ਸੀ ਮੈਨੂੰ ਐਂ ਦੱਸੀ?
ਹਾਂ, ਇਹ ਦੋ ਹਜ਼ਾਰ ਗਿਆਰਾਂ ਚ ਬੰਦ ਹੋਇਆ।
ਦੋ ਹਜ਼ਾਰ ਗਿਆਰਾਂ ਚ ਬੰਦ ਹੋਏ ਨੇ, ਮਿਲਦੇ ਵੀ ਬਹੁਤ ਘੱਟ ਨੇ।
ਹਾਂ ਹਾਂ, ਜਿਹਨੇ ਲੈ ਲਿਆ ਵੇਚਦੀ ਨਹੀਂ ਇਹਦਾ ਯਾਰ। ਮੈਂ ਤਾਂ ਬਹੁਤ ਟਰੈਕਟਰ ਵੇਚੇ ਨੇ, ਇਹ ਕੋਈ ਖੁੱਲਿਆ ਹੋਇਆ ਨਹੀਂ ਦੇਖਿਆ ਵੀ ਇਹ ਕੋਈ ਖਰਾਬ ਆਇਆ।
ਹਾਂ,
ਇਹਨੂੰ ਵੈਸੇ ਵਧੀਆ ਬੰਦੇ ਹੀ ਲੈਂਦਾ, ਸਾਂਭ ਕੇ ਰੱਖਦਾ, ਵਧੀਆ ਬੰਦੇ ਹੀ ਇਹਨੂੰ ਸਾਂਭਦਾ।
ਇਹ
ਕੋਈ ਐ ਨਹੀਂ ਆਇਆ ਕਦੇ ਵੀ ਕਿਸੇ ਸੋਹ ਤੜੀ ਹੋਈ ਹੈ ਜਾਂ ਕਿਸੇ ਦੇ ਰੰਗ ਹੋਇਆ ਆ।
ਹੂੰ
ਇਹ ਆਲਾ ਗੌਰ ਨਾਲ ਚਲਾਉਂਦਾ ਇਹਨੂੰ, ਵਧੀਆ ਬੰਦੇ ਵਾਲੇ ਟਰੈਕਟਰ ਨੇ।
ਗੌਰ ਨਾਲ ਚਲਾਓ। ਤੇ ਬਾਈ ਜੇ ਆਪਾਂ ਪਹਿਲਾਂ ਇਹਦੀ ਸਪੀਡ, ਇਹ ਕਿੰਨੀਆਂ ਸਪੀਡਾਂ 'ਚ ਹੁੰਦਾ ਸੀ?
ਇਹ ਤਿੰਨ ਸਪੀਡਾਂ 'ਚ ਆ, ਇਹ ਤਿੰਨ ਸਪੀਡਾਂ 'ਚ ਆ।
ਇਹ ਤਿੰਨ ਸਪੀਡਾਂ 'ਚ,
ਉਹ ਗਿਆਰਾਂ ਮਾਡਲ ਲਾਸਟ ਤੇ ਜਮੀ, ਉਹ ਚਾਰ ਸਪੀਡਾਂ ਵਾਲਾ।
ਉਹ ਚਾਰ ਸਪੀਡਾਂ। ਇਹ ਦਾ ਇਹ ਕਿੰਨਾ ਮਾਡਲ ਆ?
ਹਾਂ ਹਾਂ, ਇਹ ਦਸ ਮਾਡਲ ਆ।
ਇਹ ਦਸ ਮਾਡਲ ਆ, ਕੰਡੀ ਪੰਜਾਬ ਦਾ ਨੰਬਰ ਆ,
ਇਹ ਚਾਰ ਹਜ਼ਾਰ ਘੰਟਾ ਇਕਤਾਲੀ ਸੌ ਚੱਲਿਆ ਹੈ ਰੀਜਨਲ ਆ। ਟਾਇਰਾਂ ਦਾ ਦੂਜਾ ਜੋੜਾ ਨਵਾਂ ਲੱਗਿਆ ਹੈ ਬਸ ਇਹਦੇ।
ਠੀਕ ਹੈ, ਪੰਜਾਬ ਦਾ ਨੰਬਰ ਹੈ, ਠੀਕ ਹੈ।
ਹਾਂ ਹਾਂ ਹਾਂ, ਪੰਜਾਬ ਨੰਬਰ ਆ।
ਤੇ ਆ ਹੈਗਾ ਗਿਆਰਾਂ ਮਾਡਲ, ਇਹ ਫੋਰ ਸਪੀਡਾਂ 'ਚ ਆ,
ਇਹ ਗਿਆਰਾਂ ਮਾਡਲ ਆ। ਇਹ ਫੋਰ ਸਪੀਡ ਆ, ਡਬਲ ਪੀਟੀਓ ਆ ਇਹ। ਇਹ ਫੁੱਲ ਟੌਪ ਆ।
ਡਬਲ ਪੀਟੀਯੂ ਆ।
ਇਹ ਚੱਲਿਆ ਵੀ ਪੰਦਰਾਂ ਸਤਾਰਾਂ ਸੌ ਘੰਟਾ ਹੋਇਆ ਇਹ ਟਰੈਕਟਰ ਆ, ਬਹੁਤ ਘੱਟ ਚੱਲਿਆ ਹੋਇਆ ਇਹ।
ਮਗਰਲੇ ਟਾਇਰ ਮਗਰਲੇ ਟਾਇਰ ਤਾਂ ਜਮੀ ਨਵੇਂ,
ਇਹਦੇ ਆਹ ਟਾਇਰ ਨਾਲ ਦੇ ਨੇ, ਇਧਰ ਮਾਰਕਾ ਉਹ ਸੀਗਾ ਨੌ ਦਾ ਮਾਰਕਾ ਉਹ ਵੈਸੇ ਟਾਇਰਾਂ ਤੇ। ਤੇ ਹਾਂ ਹਾਂ,
ਹਾਂ ਨੌ ਦਾ ਮਾਰਕ ਹੈਗਾ, ਠੀਕ ਆ।
ਤੇ
ਤੇ ਟਾਇਰ ਪਿਛਲੇ ਅਠਾਰਾਂ ਚ ਪਏ ਹੋਏ ਨੇ, ਦੇਖੀ ਉਹਨਾਂ ਤੇ ਕਦੇ ਰੰਗ ਪਿਆ ਪੱਟੀ, ਉਹ ਮੰਨ ਕੇ ਚੱਲ ਪੰਜ ਚਾਰ ਘੰਟੇ ਚੱਲਿਆ ਹੋਇਆ ਟਾਇਰ ਪਾ ਕੇ।
ਹਾਂ, ਸਿਸਟਮ ਵਗੈਰਾ ਇਹ ਤੇ ਕਨੋਪੀ ਵਗੈਰਾ ਚੰਗੀ ਲੱਗੀ ਹੋਈ ਆ।
ਤੇ ਹਾਂ, ਫੁੱਲ ਨਵਾਂ ਟਰੈਕਟਰ ਆਇਆ, ਫੁੱਲ ਨਵਾਂ ਯਾਰ ਜਿੰਨਾ ਵੀ ਕਹਦੇ।
ਠੀਕ ਹੈ, ਤੇ ਰੇਟ ਤਾਂ ਫਿਰ ਸੱਜਣ ਤੈਨੂੰ ਫੋਨ ਲਾ ਲੈਣਗੇ,
ਹਾਂ, ਆਪਾਂ ਸਕਰੀਨ ਨੰਬਰ ਤੇ ਵਾਲਾ ਜਿਹਨੇ ਲੈਣਾ ਯਾਰ ਉਹ ਫੋਨ ਲਾਊਗਾ।
ਉਹੀ ਫੋਨ ਲਾਊਗਾ ਜਿਹਨੇ ਚੁਰੰਜਾ ਦਸ ਲੈਣਾ, ਜਿਹੜਾ ਲੱਭਦਾ।
ਹਾਂ ਹਾਂ
ਠੀਕ ਹੈ, ਤੇ ਆ ਆ ਗਿਆ ਬਈ ਛੱਤੀ ਸੌ ਦੋ ਨਿਊ ਹਾਲੈਂਡ ਵਾਲਿਆਂ ਦਾ।
ਹਾਂ, ਇਹ ਤਿੰਨ ਸਪੀਡ ਆ ਵੀ, ਇਹ ਵੀ ਗਿਆਰਾਂ ਮਾਡਲ ਆ, ਇਹ ਵੀ ਥੋੜੇ ਪੀਸੇ ਆਏ ਹੋਏ ਨੇ, ਕਈ ਗੱਲ ਚੌਦਾਂ ਦੇ ਟਾਇਰਾਂ ਨਾਲ ਲੈਣਾ ਹੁੰਦਾ ਅਗਲੇ ਨੇ।
ਇਹ ਇਹ ਵੀ ਬਹੁਤ ਘੱਟ ਮਿਲਦਾ, ਇਹ ਵੀ ਬਹੁਤ। ਹਾਂ, ਸਤਰੀ ਵਗੈਰਾ ਚੰਗੀ ਲੱਗੀ ਹੋਈ ਆ।
ਆਲੂ ਲੂ ਆਲੂ ਹੋਰ।
ਟਾਇਰਾਂ ਦੀ ਕੰਡੀਸ਼ਨ ਕੀ ਹੈ ਬਾਈ ਇਹਦੀ?
ਇਹ ਅੱਸੀ ਪਚਾਸੀ ਪੈਸੇ ਟਾਇਰ ਨੇ ਵੀਰੇ।
ਅੱਸੀ ਪਚਾਸੀ ਪੈਸੇ।
ਹਾਂ, ਇਹ ਡਬਲ ਡਿਸਟ੍ਰੀਬਿਊਟਰ, ਫੁੱਲ ਟੌਪ ਆ, ਪਾਵਰ ਪੂਵਰ ਸਟੀਅਰਿੰਗ ਆ ਇਹ ਵੀ।
ਹਾਂ, ਇਹ ਵੀ ਪੰਜਾਬ ਨੰਬਰ ਹੈ,
ਹਾਂ ਹਾਂ, ਇਹ ਬਾਈ ਸੌ ਘੰਟਾ ਚੱਲਿਆ ਵੀ ਰੀਜਨਲ ਆ।
ਇਹ ਵੀ ਬਾਈ ਸੌ ਘੰਟਾ ਚੱਲਿਆ ਹੋਇਆ।
ਹਾਂ ਹਾਂ,
ਤੇ ਜਿਹੜਾ ਆਹ ਨਾਟ ਗਿਆਰਾਂ ਖੜਾ ਹੈਗਾ,
ਇਹ ਦੋ ਹਜ਼ਾਰ ਮਾਡਲ ਆ, ਇਹ ਲੋਕਲ ਨੰਬਰ ਆ ਆਪਣੇ। ਇਹਦੇ ਮਗਰਾਟ ਨਵੇਂ ਲਾਏ ਹੋਏ ਨੇ ਆਪਾਂ, ਉਹ ਰੰਗ ਕਰਾਇਆ ਜਦੋਂ ਲਾ ਦਿੱਤੇ।
ਲੋਕਲ ਨੰਬਰ ਆ।
ਬਾਕੀ ਟਰੈਕਟਰ ਇਹਨਾਂ ਦਾ ਇੰਜਨ ਉਂਜਨ ਨਵਾਂ ਮਾ ਸਾਰਾ ਰੀਜਨਲ ਆ, ਇੰਜਨ ਉਂਜਨ ਵੀ ਨਵਾਂ ਗਾ ਫੁੱਲ।
ਅੱਛਾ, ਮਗਰਾਟ ਨਵੇਂ ਲਵਾ ਤੇ ਬਾਕੀ ਇੱਥੋਂ ਸੌ ਤੋਂ ਲੈ ਕੇ ਸਾਰਾ ਮੂਹਰੋਂ ਰੀਜਨਲ ਹੈ। ਇੰਜਨ ਉਂਜਨ ਦਾ ਨੰਬਰ ਇਹਦਾ ਪਰ ਰੇਟ ਦੱਸ ਦਈਏ, ਇਹਦਾ ਦੱਸ ਦੇਣੇ
ਹਾਂ ਦਾ ਇਹ ਦੋ ਲੱਖ ਪੈਂਤੀ ਹਜ਼ਾਰ ਦਾ ਦੇਵਾਂਗੇ ਬਸ,
ਦੋ ਲੱਖ ਪੈਂਤੀ ਹਜ਼ਾਰ, ਉਹਦੇ ਵਿੱਚੋਂ ਹਲਕਾ ਫੁਲਕਾ ਮਾਨਤਾਨ ਤਾਂ ਹੋ ਜੂ।
ਮਾੜਾ ਮੋਟਾ ਕਰਦਾ, ਕੋਈ ਚੱਕਰ ਨਹੀਂ।
ਠੀਕ ਆ, ਸਤਰੀ ਨਵੀਂ ਲਾਤੀ।
ਹਾਂ ਹਾਂ
ਤੇ ਪਿੰਡ ਬਾਈ ਆਪਣਾ ਪੈ ਜਾਂਦਾ ਕੁਲਾਰਾਂ, ਸੰਗਰੂਰ ਤੋਂ ਸੁਨਾਮ ਰੋਡ ਦੇ ਬਿਲਕੁਲ ਵਿਚਾਲੇ ਹੈ।
ਹਾਂ, ਇਧਰੋਂ ਮਹਿਲਾ ਚੌਂਕ ਤੋਂ ਵੀ ਤਿੰਨ ਕਿਲੋਮੀਟਰ ਤੇ ਆ, ਸੁਨਾਮ ਸੰਗਰੂਰ ਵੀ ਸੱਤ ਸੱਤ ਕਿਲੋਮੀਟਰ ਆ, ਵਿਚਾਲੇ ਆ ਨੇ।
ਸੰਗਰੂਰ ਸੱਤ ਸੱਤ ਕਿਲੋਮੀਟਰ।
ਹਾਂ
ਤੇ ਬਾਕੀ ਬਾਈ ਦਾ ਨੰਬਰ ਉੱਪਰ ਟਾਈਟਲ 'ਚ ਚੱਲੀ ਜਾਂਦਾ, ਜਿਨ੍ਹਾਂ ਨੇ ਕਿਸੇ ਨੇ ਟਰੈਕਟਰ ਵਿੱਚ ਕਟਾਉਣਾ ਟੌਪ ਦੇ, ਹੈਨਾ, ਤੇ ਜਿਨ੍ਹਾਂ ਨੇ ਚਾਹੇ ਆਹ ਲੈ ਕੇ ਜਾਣੇ ਤਾਂ ਕਰ ਲਿਓ ਸੰਪਰਕ, ਨੰਬਰ ਟਾਈਟਲ 'ਚ ਚੱਲੀ ਜਾਂਦਾ।
ਹਾਂ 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 ਹਾਂ, ਵਿੱਚ ਰੋਡ।